ਦਿਨ ਦਿਹਾੜੇ ਆਈਲੈਂਡਸ ਸੈਂਟਰ ਦੇ ਵਿੱਚ ਦਾਖਲ ਹੋ ਕੇ ਨੌਜਵਾਨਾਂ ਨੇ ਗੁੰਡਾਗਰਦੀ ਕੀਤੀ ਹੈ ਤਬਟਾਲਾ ਦੇ ਪੀੜ ਵਾਲੇ ਇਲਾਕੇ ਦਾ ਇਹ ਮਾਮਲਾ ਦਰਅਸਲ ਸ਼ਹਿਰ ਦੇ ਹੰਸਾਲੀ ਪੁਲ ਦੇ ਨੇੜੇ ਉਸ ਵੇਲੇ ਮਾਹੌਲ ਤਣਾਅਪਨ ਬਣਿਆ ਜਦ ਕੁਝ ਨੌਜਵਾਨ ਇੱਕ ਆਈਲੈਂਡ ਸੈਂਟਰ ਦੇ ਵਿੱਚ ਦਾਖਲ ਹੁੰਦੇ ਨੇ ਪਹਿਲਾ ਆਈਲੈਂਡ ਸੈਂਟਰ ਦੇ ਮਾਲਕ ਦਾ ਬੇਸਵਾਦੀ ਕਰਦੇ ਨੇ ਦੇਖਿਆ ਇਹ ਦੇਖਦਿਆਂ ਨੌਜਵਾਨਾਂ ਨੇ ਉਸ ਸੈਂਟਰ ਦੇ ਮਾਲਕਾ ਤੇ ਹਮਲਾ ਕਰ ਦਿੱਤਾ ਸੈਂਟਰ ਮਾਲਕ ਦੀਪਕ ਕੁਮਾਰ ਤੇ ਬਲਜਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਸੈਂਟਰ ਤੇ ਬੈਠੇ ਸਨ ਤਾਂ ਅਚਾਨਕ ਹੀ ਕੁਝ ਨੌਜਵਾਨ ਆਉਂਦੇ ਨੇ ਪਹਿਲਾਂ ਤਾਂ ਉਨ੍ਹਾਂ ਦੇ ਵੱਲੋਂ ਇੱਥੇ ਜਿਹੜੀ ਬਦਤਮੀਜ਼ੀ ਕੀਤੀ ਗਈ ਹੈ ਤੇ ਫਿਰ ਬੁਰੇ ਤਰੀਕੇ ਦੇ ਨਾਲ ਸੈਂਟਰ ਮਾਲਕ ਤੇ ਹਮਲਾ ਕਰ ਦਿੱਤਾ ਹੈ ਇਸ ਦੇ ਦਰਮਿਆਨ ਉਹਨਾਂ ਫਾਇਰ ਵੀ ਕੀਤੇ ਨੇ ਜਦੋਂ ਨਾਲ ਆਪਣੇ ਬਚਾਅ ਦੇ ਵਿੱਚ ਲਾਇਸੈਂਸੀ ਪਿਸਤੌਲ ਦਾ ਨਾ ਫਾਇਰ ਕੀਤੇ ਨੇ ਤੇ ਲੜਾਈ ਦੌਰਾਨ ਹਮਲਾ ਕਰਨ ਵਾਲੇ ਨੌਜਵਾਨ ਪਿਸਤੌਲ ਖੋ ਕੇ ਫਰਾਰ ਹੋ ਗਏ ਹਾਲਾਂਕਿ ਇਸ ਦੀ ਸੀਸੀਟੀਵੀ ਫੁਟੇਜ ਹੈ ਉਹ ਵੀ ਸਾਹਮਣੇ ਆਈ ਹੈ ਤੇ ਇਸ ਦੇ ਦਰਮਿਆਨ ਉਹਨਾਂ ਦੇ ਵੱਲੋਂ ਇਹਨਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਦਰਸ ਸਲੋਨ ਦਾ ਇਹ ਕਹਿਣਾ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਈਲਿਟ ਸੈਂਟਰ ਮਾਲਕਾ ਦਾ ਕਹਿਣਾ ਹੈ ਕਿ ਸਮ ਦੇ ਪਿੱਛੇ ਛੋਟੀ ਜਿਹੀ ਵਜ੍ਹਾ ਦੋ ਦਿਨ ਪਹਿਲਾਂ ਉਹਨਾਂ ਦੀ ਪ੍ਰਾਈਵੇਟ ਪਾਰਕਿੰਗ ਕੋਈ ਐਕਟਿਵਾ ਉਸ ਪਾਰਕਿੰਗ ਦੇ ਵਿੱਚ ਲਗਾ ਆ ਗਿਆ ਸੀ ਕਾਫੀ ਸਮੇਂ ਤੱਕ ਲੈਣ ਨਹੀਂ ਆਇਆ ਜਦ ਐਕਟਿਵਾ ਕੋਈ ਲੈਣ ਨਹੀਂ ਆਇਆ ਤਾਂ ਉਹਨਾਂ ਐਕਟਿਵਾ ਆਪਣੇ ਕੋਲ ਰੱਖ ਲਈ ਬਾਅਦ ਦੇ ਵਿੱਚ ਜਦੋਂ ਕੋਈ ਉੱਥੇ ਆਇਆ ਤਾਂ ਉਸੇ ਗੱਲ ਨੂੰ ਲੈ ਕੇ ਰੰਜਿਸ਼ ਸੀਗੀ ਉਹਨਾਂ ਦੇ ਵਿੱਚ ਬਹਿਸਵਾਜ਼ੀ ਹੁੰਦੀ ਹੈ ਜਿਸ ਤੋਂ ਬਾਅਦ ਇਹ ਫਾਇਰਿੰਗ ਹੋਈ ਹੈ ਤਾਂ ਉਹਨਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਕੋਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਪੁਲਿਸ ਦਾ ਇਹ ਵਿਚੋਂ ਨਾਲ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿジネス 파ਟਨਰ ਬਲਜਿੰਦਰ ਸਿੰਘ ਰਿਆ ਸਾਡਾ ਨਿਊ ਵੈਬਰਸ ਅਕੈਡਮੀ ਪਟਾਲਾ ਹੈ। ਅਸੀਂ ਰੂਟੀਨ 'ਚ ਆਪਣੇ ਬਹਿ ਕੇ ਕੰਮ ਕਰ ਰਹੇ ਹਿੱਥੇ ਬੜਾ ਕੋਈ ਗਲਬਤ ਨਹੀਂ ਹੈ। ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਕੋਈ ਗਲਬਤ ਕਰ ਰਹੇ ਮੇਰੇ ਵੱਡੇ ਭਰਾ ਨੇ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗਲਬਤ ਕਰ ਰਹੇ ਨੇ। ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੇ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਕੀ ਜੀ ਗੱਲਬਾਤ ਹੈ ਜੀ ਇੱਕ ਆਪਣੇ ਸਕਿਉਰਟੀ ਤੋਂ ਤੇ ਪਾ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੇ ਸਾਡੇ ਸਮਝਾਈ ਰਹੇ ਬੜੇ ਐਗਰੈਸ਼ਨ ਚ ਸੀ ਤੇ ਆ ਕੇ ਸਾਡਾ ਘੋਟਾਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵੋਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਚ ਰਿਵੋਲਵਰ ਕੱਢਿਆ ਤੇ ਉਹ ਬੜਾ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸਾਡਾ ਕਿੰਨੀ ਲਾ ਕੇ ਗਏ ਨੇ ਆ ਬੜੇ ਦਾ ਤੈਨੂੰ ਆ ਛੋਟਾ ਇੱਕ ਉਹਨਾਂ ਨੇ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵੋਲਵਰ ਜਿਹੜਾ ਉਹ ਲਾਇਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੁ ਸਕੂਟੀ ਲਗਾ ਗਿਆ ਜਾ ਹੀ ਦੇਖਿਆ ਕਿ ਅਨਨ ਲਗਾ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚਾਹੇ ਨਾ ਸਾਡਾ ਸਟੂਡੈਂਟ ਸੀ ਅਜ ਚੋਕੇ ਸਕੂਟੀ ਅੰਦਰ ਰੱਖ ਕੇ ਆਏ ਨੇ ਬਹਿ ਕੇ ਹਾਂਜੀ ਅੰਦਰ ਲਗਾਈ ਆ ਤੇ ਤੁਸੀਂ ਅੰਦਰ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੁਮਾਰਾ ਆ ਆ ਤੁਹਾਡੀ ਸਕੂਟੀ ਲੈ ਜਾਓ ਕੋਈ ਗੱਲ ਹੀ ਨਹੀਂ ਕੰਮ ਖਤਮ ਅਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰਡਾ ਵੱਡਾ ਕੰਮ ਕਰ ਦਿੱਤਾ ਅਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਹੈ ਤੁਹਾਡੇ ਨੂੰ ਕਿੱਡੇ ਪਾਇਰ ਕੀਤੇਗੇ ਔਰ ਉਹਨਾਂ ਹੁਣ ਇਹ ਤੇ ਮੈਨੂੰ ਪਤਾ ਨਹੀਂ ਇਹ ਰਵਲਵਰੀ ਚੱਲ ਗਿਆ ਤੇ ਜਿਦਾ ਕਿਹੜੀ ਗੱਲ ਹੈ ਰਵਲਵਰੀ ਨਹੀਂ ਵੇਖੋ ਰੋਲੋ ਲੈ ਕੇ ਲਿਸੈਂਸੀ ਰਵਲਵਰ ਮੇ ਜੇ ਉਹ ਇਹ ਵੈਪਨ ਇਹਨਾਂ ਦਾ ਨਾਮ ਹੁੰਦਾ ਜਵਾਬੀ ਫਾਇਰਵਰ ਨਹੀਂ ਹੁੰਦੇ ਫਿਰ ਉਹਨੂੰ ਮਾਰਦੇ ਨਾ ਸੀ ਅੱਜ ਤੱਕ ਕੋਈ ਇੱਕ ਅੱਧਾ ਤੂੰ ਗਿਆ ਸੀ ਕੋਈ ਨਹੀਂ ਕੋਈ ਪਛਾਣ ਨਹੀਂ ਅੰਦਰ ਜਾਣ ਤੋਂ ਨੰਬਰ ਵਾਲੀ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰਾ ਨਾਮ ਬਲਜਿੰਦਰ ਸਿੰਘ ਰਿਆੜ ਆ ਅਸੀਂ ਨੂ ਵੈਬਰ ਕਿਹਾੜੀ ਚਲਾਣ ਦੇ ਲਾਸਟ 17 ਸਾਲ ਤੋਂ ਇੱਥੇ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟਰੋ ਕੈਲੀਫੋਰਨੀਆ ਠੀਕ ਹੈ ਜੀ ਅਨਨੋਨ ਪਰਸਨਾਂ ਹੀ ਜਾਣਦੇ ਨੇ ਆਹ ਕੋਣ ਆ ਕੋਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰ ਉਨਾ ਅਗਰਸੂ ਮੈਂ ਸਤਾਵਨਾ ਅਗਰਸੂ ਹੋਇਆ ਮਾਲਕ ਤੇੜਾ ਮਾਲਕੀ ਤੇ ਮੈਂ ਥੱਲੇ ਸੀ ਬੀਜ਼ਮੈਂਟ ਮਾਇਆਵੰਤ ਸੂਰਜ ਦੀ ਕੀ ਗੱਲ ਆ ਮੈਂ ਪੁਛਿਆ ਰੂਟੀਨ ਚ ਆ ਕੇ ਮੈਂ 올ਡਜ ਪਰਸਨ ਪੁਛਿਆ ਆ ਕੇ ਕੀ ਗੱਲ ਆ ਅਗਰਸੂ ਹੋਣ ਲੱਪੇ ਮੇਰੀ ਗੱਡੀ ਸਕੂਟੀ ਕਿਹਨ ਲਾਈ ਹੰਦਰ ਮੈਂ ਬੜਾ ਸਕੂਟੀ ਲਾਈ ਹੀ ਅਨਨੋਨ ਲੇਡੀ ਲੈ ਕੇ ਆਏ ਦੀ ਗੱਡੀ ਬਿਠਾ ਕੇ ਲੈ ਜਾਂਦੀ ਜੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਹੰਨ ਪੁਛਿਆ ਆ ਕੇ ਕੈਮਰਾ ਦਿਖਾਉ ਰੋਜ਼ ਰੂਟੀਨ ਚਲਣਾ ਹੁੰਦਾ ਨਾ ਇਹਨਾਂ ਚੋਕੀ ਸਕੂਟੀ ਹੰਦਰ ਲਾਈ ਛੋਟੇ ਬਦਲੇ ਚਾਰ ਦਿਨ ਪਹਿਲਾਂ ਉਸੇ ਖੁੰਦਗਵਾਜੀ ਆ ਕੇ ਛੋਟੇ ਬਦਲੇ ਦਾ ਰਗਾਲੂ ਨੀ ਖ ਉਹ ਉਹਨਾਂ ਨੇ ਪਰਿਵਾਰਾਂ ਨਾਲ ਫਾਇਕੇਤੇ ਮੈਂ ਆਪਣੇ ਬਚਾਅ ਤੇ ਫਾਇਕੇਤੇ ਆ ਛੋਟੇ ਬ੍ਰਦਰ ਦਾ ਪਰਿਵਾਰ ਵੀ ਖੋ ਕੇ ਨਾਲ ਲੈ ਕੇ ਆ ਉਹ ਸਟਾਫੇ ਲਾ ਕੇ ਗਏ ਆ ਉਹ ਜਿਹੜੇ ਕੁੱਟਦੇ ਪਏ ਉਹਦੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਨੂੰ ਕੈਮਰੇ ਸਾਹਮਣੇ ਆ ਲਾਲ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਤੁਹਾਡਾ ਸ਼ਹਿਰ ਦਾ ਅਸੀਂ ਸ਼ਹਿਰ ਚ ਹੱਬ ਆ ਅਸੀਂ 17 ਸਾਲ ਤੋਂ ਬੈਠੇ ਆ ਬੀਰਸ ਕੰਡਦੇ ਆ ਅਸੀਂ ਇੱਕ ਸਟੱਡੀ ਸੈਂਟਰ ਚਲਾਉਂਦੇ ਨਾ ਗਏ ਬਦਵਾਸੀ ਕਰਨ ਵਾਲੇ ਬੰਦੇ ਆ ਤੁਸੀਂ ਕਦੋਂ ਤੁਸੀਂ ਫਾਇਰ ਕਰ ਆ ਆ ਅੱਗੇ ਨਾਲ ਕਿਤੇ ਆ ਇਹਨਾਂ ਨੇ ਵੀ ਕੀਤੇ ਮੈਂ ਕੀਤੇ ਤਿੰਨ ਤੋਂ ਚਾਰ ਫਾਇਰ ਕੀਤੇ ਮੈਂ ਆਵਾਜ਼ ਦਿੱਤੀ ਮੈਂ ਕਹਿੰਦਾ ਫਾਇਰ ਸਿੱਧਾ ਮਾਰੇ ਇਹ ਨਾਤਨੀ ਮਾਰਿਆ ਚ ਉਸ ਤੋਂ ਬਾਅਦ ਉਹ ਗੱਡੀ ਬਦੋੜਨ ਨਾ ਗੱਡੀ ਲੈ ਕੇ ਆਏ ਆ ਜੇ ਚਾਹੇ ਬਦੋ ਗੱਡੀਆਂ ਲੈ ਆਏ ਆ ਪਰ ਗੱਡੀ ਬਦੋੜਨ ਨਾ ਗੱਡੀ ਆ ਵਾਈਟ ਕਲਰ ਦੀ ਆ ਤੇ ਦੀਪਕ ਕੁਮਾਰ ਗੱਲ ਵੀ ਜੀ ਜਿਵੇਂ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਬਾਕੀ ਪੱਤਰਕਾ ਤੁਹਾਡੇ ਸਾਰਿਆਂ ਨੂੰ ਖਲ ਕੋਈ ਵੀ ਨਹੀਂ ਹੈ ਜੀ ਸਿੰਪਲ ਜੀ ਗੱਲ ਹੈ 1200 ਵਰ ਦੇ ਅਨਨੋਨ ਮੁਰੇ ਨੇ ਅਜੀ ਨਹੀਂ ਜਾਣਦੇ ਆ ਕੇ ਥੱਲੇ ਪਹਿਲਾਂ ਵੱਡੇ ਬਰਾਦਾਂ ਲੜ ਪਏ ਰੈਸਟੋਰੈਂਟ ਦੇ ਅੰਦਰ ਉੱਥੇ ਉਹਨਾਂ ਨੇ ਤੁਤਮਾ ਮੈਂ 10 ਵਜਾਈ ਹੋਈ ਆ ਫਿਰ ਮੈਂ ਮੈਂ ਤੇ ਇੱਕ ਛੋਟਾ ਬਰਾਦ ਰਿੱਥੇ ਬੈਠੇ ਹੀ ਆਪਾਂ ਥੱਲੇ ਗਏ ਆ ਤੇ ਅਗਰੈਸਿਵ ਆ ਸਮਝਾਇਆ ਕੋਈ ਗੱਲ ਨਹੀਂ ਸੀ ਇੱਕ ਨਿੱਕੇ ਜਿਹੀ ਸਕੂਟੀ ਦੀ ਗੱਲ ਸੀ ਉਤੋਂ ਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ ਤੁਹਾਡੇ ਸਾਹਮਣੇ ਹੀ ਆ ਵੱਡੇ ਬੰਦੇ ਕੁੱਟੇ ਮੈਨੂੰ ਵੀ ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ ਆਪਣੇ ਪਿਸਟਲ ਫਾਇਰ ਕੀਤੇ ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰਡ ਦਾ ਲੈ ਗਏ ਮੇਰਾ ਲਾਇਸੈਂਸੀ ਰਿਵਾਲਵਰ ਹਾਂਜੀ ਕਾਰਨ ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ ਇੱਕ ਲੇਡੀ ਸੀ ਇੱਕ ਲੜਕਾ ਆਇਆ 3-4 ਦਿਨ ਪਹਿਲਾਂ ਦੀ ਗੱਲ ਸ਼ਾਇਦ ਬਾਹਰ ਸਕੂਟੀ ਲਾਈ ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ ਲਾ ਕੇ ਤੇ ਗੱਡੀ ਵਾਹ ਕੇ ਚਲ ਗਏ ਆ ਜੀ ਵੇਖਿਆ ਤੇ ਚੋਕੇ ਮੁੰਡੇ ਨੇ ਕਹਿਆ ਕਿ ਅੰਦਰ ਕਰ ਦੇ ਆਣ ਕੇ ਸਮਝਾ ਕੇ ਦੇ ਦਾਂਗੇ ਉਹ ਆਏ ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਆ ਤੁਸੀਂ ਇੱਧਰ ਅਨਨੈਸੈਸੀਵ ਪਾਰਕਿੰਗ ਥੋੜਾ ਜਿਹਾ ਬਸਟਰਡ ਪਾਰਕਿੰਗ ਬਣੀ ਉੱਥੇ ਲਾਓ ਤੇ ਉਹ ਚੋਕੇ ਸਕੂਟੀ ਵਾਪਸ ਕਰਤੀ ਆ ਕੋਈ ਗੱਲਬਾਤ ਨਹੀਂ ਉਹਦੋਂ ਸੌਰੀ ਫੀਲ ਕਰਕੇ ਗਿਆ ਲੜਕਾ ਅੱਜ ਪਤਾ ਨਹੀਂ ਕਿਹੜੇ ਰਜਿਸਟਰ ਉਹ 15 ਤੋਂ 20 ਮੁੰਡੇ ਲੈ ਕੇ ਆਇਆ ਅੱਛਾ ਕਿੰਨੀ ਉਹ ਦੇਖੋ ਇੱਕ ਦੋ ਫਾਇਰ ਮੇਰੇ ਕੋ ਹੋਇਆ ਆਪਣੇ ਜਵਾਬੀ ਫਾਇਰ ਵਿੱਚ ਰਿਕਾਰਡਿੰਗ ਜਿਹੜਾ ਹੈ ਕਹਿੰਦਾ ਨਹੀਂ ਕਰਦੇ ਤੂੰ ਮਾਰ ਦੇਣਾ ਹਾਂ ਤੇ ਇਹਨੂੰ ਤੇ ਉਹ ਚਾਰ-ਪੰਜ ਫਾਇਰ ਹੋਏ ਜੀ ਸੂਚਨਾ ਪ੍ਰਾਪਤ ਹੋਈ ਜੇ ਨਿਊ ਵੈਬਰ ਜੀ ਅਕੈਡਮੀਆ ਵਿਦ ਰੈਸਟੋਰੈਂਟ ਆ ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਹਿੱਤੇ ਕਿ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਆ ਜੋ ਤੱਕ ਸਾਹਮਣੇ ਆਉਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਹੋਵੇ ਕਿੰਨੀਆਂ ਬੋੜੀਆਂ ਚਲੀਆਂ ਤੇ ਕਿੰਨੀਆਂ ਜਖਮੀ ਹੋਈਆਂ ਨਹੀਂ ਅਜੇ ਪੁੱਜੀਆਂ ਜਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਈ ਤੇ ਬਾਕੀ ਕਿੰਨੀਆਂ ਬੋੜੀਆਂ ਚਲੀਆਂ ਇਹਦੇ ਬਾਰੇ ਵੀ ਆਪਾਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਕੋਈ ਹੋਈ ਹੈ ਕਿਸੇ ਪਰਵਾਦੀ ਇਸ ਤੇ ਖਿਆਲ ਨਹੀਂ ਹਜੇ ਆਪਾਂ ਪੁੱਜੀਆਂ ਇੱਥੇ ਅਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੋਈ ਵੀ ਬਾਕੀ ਜੋ ਇਨਵੈਸਟੀਗੇਸ਼ਨ ਹੋਣਾ ਬਾਕੀ ਦੇਖ ਲਈਨੇ